ਇੱਕ ਫਕੀਰ ਨੂੰ ਇੱਕ ਨੇ ਮੱਥਾ ਟੇਕਿਆ ਤੇ ਮੈਂ ਹੈਰਾਨ ਹਾਂ, ਬਾਅਦ ਦੇ ਚੋਂ ਫਕੀਰ ਉਸ ਨੂੰ ਮੱਥਾ ਟੇਕਦਾ ਹੈ। ਲੇਕਿਨ ਫਕੀਰ ਨਾਲ ਉਹ ਹੈਰਾਨਗੀ 'ਚ ਗੱਲ ਕਰਦਾ ਹੈ, ਤੁਸੀਂ ਮੈਨੂੰ ਕਿਉਂ ਮੱਥਾ ਟੇਕਿਆ? ਤੁਸੀਂ ਤੇ ਫਕੀਰ ਹੋ, ਸੰਤ ਹੋ, ਵਲੀ ਅੱਲਾ, ਮੈਂ ਤੇ ਇੱਕ ਸੰਸਾਰੀ ਆਦਮ, ਤੁਸੀਂ ਮੈਨੂੰ ਕਿਉਂ ਮੱਥਾ ਟੇਕਿਆ? ਪਤਾ ਉਸ ਫਕੀਰ ਦੇ ਬੋਲ ਕੀ ਸਨ? ਤੂੰ ਉਸ ਫਕੀਰ ਨੂੰ ਮੱਥਾ ਟੇਕਿਆ ਜੋ ਵਰਤਮਾਨ ਦੇ ਵਿੱਚ ਫਕੀਰ ਹੈ, ਮੈਂ ਉਸ ਫਕੀਰ ਨੂੰ ਮੱਥਾ ਟੇਕ ਰਿਹਾ ਜੋ ਭਵਿਸ਼ ਦੇ ਵਿੱਚ ਫਕੀਰ ਹੋ ਸਕਦਾ ਹੈ, ਮੈਂ ਉਸ ਨੂੰ ਮੱਥਾ ਟੇਕ ਰਿਹਾ। ਮੈਂ ਲਫ਼ਜ਼ ਫਿਰ ਦੁਹਰਾਵਾਂ, ਤੂੰ ਉਸ ਫਕੀਰ ਨੂੰ ਮੱਥਾ ਟੇਕਿਆ ਜੋ ਵਰਤਮਾਨ ਦੇ ਵਿੱਚ ਫਕੀਰ ਹੈ, ਹੁਣ ਫਕੀਰ ਹੈ, ਔਰ ਮੈਂ ਉਸ ਸੰਤ ਨੂੰ ਮੱਥਾ ਟੇਕ ਰਿਹਾ, ਉਸ ਫਕੀਰ ਨੂੰ ਮੱਥਾ ਟੇਕ ਰਿਹਾ ਜੋ ਭਵਿਸ਼ ਦੇ ਵਿੱਚ ਫਕੀਰ ਹੋ ਸਕਦਾ ਹੈ, ਜੋ ਭਵਿਸ਼ ਦੇ ਵਿੱਚ ਫਕੀਰ ਹੈ। ਕਿਉਂਕਿ ਹਰ ਇੱਕ ਦਾ ਜਿਹੜਾ ਬੀਜ ਹੈ ਉਸ ਦੀ ਆਖਰਤ ਤੇ ਪ੍ਰਮਾਤਮਾ ਹੀ ਹੈ। ਕਿਤਨਾ ਵੀ ਭਟਕ ਲਵੇ, ਕਿਤਨਾ ਵੀ ਭਟਕ ਲਵੇ, ਪਹੁੰਚੇਗਾ ਤੇ ਉੱਥੇ।